ਮੈਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. ਇਸ ਵੇਲੇ ਅਸੀਂ ਰਾਜਪੁਰਾ ਦੇ ਸੱਤਿਆ ਪ੍ਰਕਾਸ਼ ਪ੍ਰਭਾਕਰ ਚੌਕ ਯਾਨੀ ਟਾਲੀ ਵਾਲਾ ਚੌਕ ਵਿਖੇ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਵੀ ਨਵਾਂ ਸਾਲ ਅੱਜ 31 ਤਰੀਕ ਹੈ ਤੇ ਕੱਲ ਨੂੰ ਨਵਾਂ ਸਾਲ ਚੜ੍ਹ ਜਾਏਗਾ ਤੇ ਇਸੀ ਮੌਕੇ ਤੇ ਤੁਸੀਂ ਦੇਖ ਸਕਦੇ ਹੋ ਅੱਜ ਜਿਹੜੀ ਰਾਜਪੁਰਾ ਪੁਲਿਸ ਹੈ ਮੁਸਤੈਦ ਹੋਈ ਵੀ ਹੈ ਪੂਰੀ, ਹਰ ਇੱਕ ਗੱਡੀ ਦੀ ਚੈਕਿੰਗ ਕੀਤੀ ਜਾ ਰਹੀ ਹੈ। ਬਿਨਾਂ ਨੰਬਰ ਪਲੇਟ ਤੋਂ ਜਿਹੜੇ ਮੋਟਰਸਾਈਕਲ ਹੈਗੇ ਉਹਨਾਂ ਨੂੰ ਸਿੱਧਾ ਹੀ ਇਹਨਾਂ ਨੇ ਬੌਂਡ ਕਰਨ ਦੇ ਆਦੇਸ਼ ਦਿੱਤੇ ਹੈ। ਕਿਸੇ ਦਾ ਫੋਨ ਨਹੀਂ ਚੱਕ ਰਿਹਾ, ਕਿਸੇ ਦੀ ਸਿਫਾਰਿਸ਼ ਨਹੀਂ ਸੁਣ ਰਹੇ ਹੈ। ਤੇ ਆਪ ਐਸਐਚਓ ਸਾਹਿਬ ਇੱਥੇ ਖੜੇ ਆ, ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਐਸਐਚਓ ਸਾਹਿਬ, ਪਹਿਲਾਂ ਤਾਂ ਨਵੇਂ ਸਾਲ ਦੀ ਮੁਬਾਰਕਾਂ, ਨਵਾਂ ਸਾਲ ਆਉਣ ਵਾਲਾ ਹੈ, ਤੁਸੀਂ ਨਾਕਾ ਲਾਇਆ ਹੋਇਆ ਹੈ, ਕਿਆ ਕਿਆ ਕਿਸ ਕਿਸ ਚੀਜ਼ ਦੀ ਚੈਕਿੰਗ ਕਰ ਰਹੇ ਹੋ?
ਤੁਹਾਨੂੰ ਵੀ ਜੀ। ਬੇਸਿਕਲੀ ਜੀ ਇਹ ਸਾਡਾ ਨਾਕਾ ਵੈਸੇ ਵੀ ਅਸੀਂ ਲਾਉਂਦੇ ਆ, ਪਰ ਅੱਜ ਸਾਡਾ ਨਾਕਾ ਨਵੇਂ ਸਾਲ ਨੂੰ ਮੱਦੇਨਜ਼ਰ ਰੱਖਦੇ ਹੋਏ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਆ, ਜਿਹਦੇ ਵਿੱਚ ਕੋਈ ਹੁੱਲੜਬਾਜ਼ ਹੁੰਦੇ ਨੇ, ਕੋਈ ਪ੍ਰਸ਼ਾਸਨ ਦੀ ਉਲੰਘਣਾ ਕਰਨ ਵਾਲੇ ਹੁੰਦੇ ਨੇ, ਕਾਨੂੰਨ ਦੀ ਉਲੰਘਣਾ ਕਰਨ ਵਾਲੇ, ਉਹਨਾਂ ਦੇ ਉੱਤੇ ਨਕੇਲ ਕੱਸਣ ਲਈ ਇਹ ਨਾਕਾ ਲਾਇਆ ਗਿਆ ਜੀ।
ਸਰ, ਕੁਝ ਰੇੜੀਆਂ ਵਾਲੇ ਹੋ ਗਏ ਜਾਂ ਹੋਟਲ ਵਾਲੇ ਹੋ ਗਏ ਜਿਹੜੇ ਸ਼ਰਾਬ ਵਗੈਰਾ ਪਿਲਾਉਂਦੇ ਆ, ਜਿਸ ਕਰਕੇ ਨੌਜਵਾਨ ਬਾਹਰ ਖੜਦੇ ਆ, ਨਸ਼ਾ ਕਰਦੇ ਆ ਤੇ ਹੁੱਲੜਬਾਜ਼ੀਆਂ ਕਰਦੇ ਆ, ਉਹਨਾਂ ਤੇ ਵੀ ਕੋਈ ਨਕੇਲ ਕਸੀ ਜਾਏਗੀ?
ਜ਼ਰੂਰ ਜੀ, ਸਾਡੇ ਕੋਲ ਜੇ ਇਨਫੋਰਮੇਸ਼ਨ ਆਊਗੀ ਤਾਂ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊ।
ਇਹ ਜਿਹੜੇ ਚੈਨ ਸਨੈਚਰ ਵਗੈਰਾ ਹੈਗੇ, ਤੁਸੀਂ ਪਿੱਛੇ ਵੀ ਕਾਰਵਾਈ ਕੀਤੀ ਹੈ, ਜਿਹੜੇ ਮੁੰਡੇ ਫੜੇ ਆ, ਅੱਗੇ ਹੋਰ ਕਿਆ ਕਾਰਵਾਈ ਚੱਲ ਰਹੀ ਹੈ ਤੁਹਾਡੀ?
ਅਸੀਂ ਜੀ ਕਾਫੀ ਆਪਣੇ ਸੋਰਸ ਡਿਪਲੋਏ ਕੀਤੇ ਹੋਏ ਨੇ, ਅਸੀਂ ਕਾਫੀ ਨੇੜੇ ਪਹੁੰਚ ਗਏ। ਅਸੀਂ ਅੱਜ ਜਾਂ ਕੱਲ੍ਹ ਤੱਕ ਅਸੀਂ ਇੱਕ ਦੋ ਹੋਰ ਸਾਨੂੰ ਜਿਹੜੇ ਸ਼ੱਕ ਦੇ ਦਾਇਰੇ ਵਿੱਚ ਨੇ, ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ ਜਲਦੀ।
ਹੁਣ ਤੱਕ ਕਿੰਨੇ ਕੁ ਚਲਾਨ ਕਰਤੇ ਆ ਤੇ ਕਿੰਨੀਆਂ ਮਤਲਬ ਮੋਟਰਸਾਈਕਲ ਤਾਂ ਮੈਂ ਦੋ ਤਿੰਨ ਦੇਖਿਆ ਤੁਸੀਂ ਬੌਂਡ ਹੀ ਕਰਤੇ, ਕਿਸੇ ਦੀ ਸਿਫਾਰਿਸ਼ ਨਹੀਂ ਸੁਣ ਰਹੇ ਹੈ। ਕਈ ਤੁਹਾਡੇ ਫੋਨ ਤੇ ਗੱਲ ਵੀ ਕਰਾਉਣੀ ਚਾਹ ਰਹੇ ਸੀਗੇ ਲੇਕਿਨ ਤੁਸੀਂ ਗੱਲ ਨਹੀਂ ਕੀਤੀ, ਬੌਂਡ ਕਰਤੇ ਹੈ। ਤੇ ਹੋਰ ਮਤਲਬ ਕਿੰਨੀ ਦੇਰ ਤੱਕ ਤੁਸੀਂ ਇਹ ਨਾਕਾ ਲਾਓਗੇ?
ਇਹ ਜੀ ਜਿਹੜਾ ਬਾਉਂਡ ਕਰਨ ਦੀ ਪ੍ਰਕਿਰਿਆ ਤਾਂ ਕੀਤੀ ਜਾ ਰਹੀ ਹੈ। ਮੋਟਰਸਾਈਕਲ ਵਿਦਆਊਟ ਨੰਬਰ ਪਲੇਟ ਬਹੁਤ ਚੱਲ ਰਹੇ ਨੇ, ਜਿਵੇਂ ਦੇਖ ਲਓ ਇਹ ਨੰਬਰ ਪਲੇਟ ਨਹੀਂ ਲੱਗਿਆ ਹੋਇਆ ਮੋਟਰਸਾਈਕਲ ਤੇ, ਤੇ ਇਹਨਾਂ ਕੋਲ ਨਾ ਤਾਂ ਆਰਸੀ ਹੁੰਦੀ ਆ ਤੇ ਨਾ ਡਰਾਈਵਿੰਗ ਲਾਇਸੈਂਸ ਹੁੰਦਾ। ਤੇ ਅੱਜ ਕੱਲ੍ਹ ਜਿਹੜੀਆਂ ਚੇਨ ਸਨੈਚਿੰਗ ਹੋ ਰਹੀਆਂ ਨੇ, ਸਾਰੇ ਇਸ ਤਰ੍ਹਾਂ ਦੇ ਹੀ ਟੂ ਵੀਲਰਸ ਤੇ ਹੋ ਰਹੀਆਂ ਨੇ। ਉਸ ਕ੍ਰਾਈਮ ਨੂੰ ਰੋਕਣ ਲਈ, ਉਸ ਤੇ ਰੋਕ ਪਾਉਣ ਲਈ ਇਹ ਕਾਰਵਾਈ ਕੀਤੀ ਜਾ ਰਹੀ ਹੈ।
ਇੱਕ ਸਰ, ਜਿਹੜੇ ਬੁਲਟ ਦੇ ਪਟਾਕੇ ਹੈ, ਕਈ ਡਿਸਟਰਬ ਹੁੰਦੇ, ਕਈ ਹਾਰਟ ਦੇ ਮਰੀਜ਼ ਵੀ ਹੁੰਦੇ ਆ, ਉਹਨਾਂ ਨੂੰ ਵੀ ਤਕਲੀਫ ਹੁੰਦੀ ਹੈ, ਉਹਨਾਂ ਤੇ ਤੁਸੀਂ ਕਿਆ ਕਾਰਵਾਈ ਕਰ ਰਹੇ ਹੋ?
ਬੁਲਟ ਦੇ ਪਟਾਕੇ ਵਾਲਿਆਂ ਤੇ ਜੀ ਅਸੀਂ ਟਰਾਈ ਹੁੰਦੀ ਆ ਸਾਡੀ ਵੀ ਫਸਟ ਆਫ ਆਲ ਤਾਂ ਉਹਨਾਂ ਦਾ ਚਲਾਨ ਕੀਤਾ ਜਾਵੇ, ਦੂਜੀ ਵਾਰ ਵੀ ਜੇ ਨਹੀਂ ਹਟਦੇ ਤਾਂ ਅਸੀਂ ਉਹਨਾਂ ਦੇ ਸਲੈਂਸਰ ਲਹਾ ਕੇ ਉਹਨਾਂ ਤੇ ਕਾਰਵਾਈ ਕਰਦੇ ਹਾਂ।
ਇੱਕ ਸਰ, ਕਈ ਮੁਹੱਲਿਆਂ 'ਚ ਟਿਊਸ਼ਨ ਵਗੈਰਾ ਹੁੰਦੇ ਆ, ਉੱਥੇ ਮੁੰਡਿਆਂ ਦੇ ਬੜੀ ਅਫਰਾ ਤਫਰੀ ਹੁੰਦੀ ਹੈ, ਬਹੁਤ ਚੱਕਰ ਵਗੈਰਾ ਲਗਾਉਂਦੇ ਆ, ਲੋਕੀ ਪਰੇਸ਼ਾਨ ਹੁੰਦੇ ਆ, ਮੁਹੱਲੇ ਵਾਲੇ ਪਰੇਸ਼ਾਨ ਹੁੰਦੇ ਆ, ਉਹਨਾਂ ਲਈ ਵੀ ਤੁਸੀਂ ਕੋਈ ਕਾਰਵਾਈ ਕਰੋਗੇ?
ਉਹਨਾਂ ਲਈ ਸਾਡੀ ਪੀਸੀਆਰ ਵੱਖ-ਵੱਖ ਸਮੇਂ ਤੇ ਵੱਖ-ਵੱਖ ਥਾਵਾਂ ਤੇ ਡਿਪਲੋਇਡ ਰਹਿੰਦੀ ਆ, ਆਪਣਾ ਬੀਟ ਦੇ ਵਿੱਚੋਂ ਗੇੜਾ ਕੱਢਦੇ ਰਹਿੰਦੇ ਨੇ। ਹਾਂ, ਜੇ ਤੁਹਾਨੂੰ ਕੋਈ ਨਵੀਂ ਇਨਫੋਰਮੇਸ਼ਨ ਆਉਂਦੀ ਹੈ ਸਾਡੇ ਨਾਲ ਸ਼ੇਅਰ ਕਰੋ ਤਾਂ ਜੋ ਅਸੀਂ ਉੱਥੇ ਵੀ ਡਿਪਲੋਏ ਕਰ ਸਕੀਏ।
ਤੇ ਇਹ ਸੀਗੇ ਸਾਡੇ ਨਾਲ ਐਸਐਚਓ ਸਾਹਿਬ। ਤੇ ਮੈਂ ਪਹਿਲਾਂ ਹੀ ਇੱਕ ਖਬਰ 'ਚ ਕਿਹਾ ਸੀਗਾ ਕਿ ਹੁਣ ਜਿਹੜੇ ਚੋਰ ਹੈਗੇ ਉਹਨਾਂ ਨੂੰ ਡਰ ਹੋਏਗਾ ਇਸ ਪੁਲਿਸ ਮੁਲਾਜ਼ਮਾਂ ਦਾ। SHO ਸਾਹਿਬ ਆਪ ਖੜੇ ਆ ਤੇ ਮੋਟਰਸਾਈਕਲਾਂ ਨੂੰ ਬੌਂਡ ਕੀਤਾ ਹੈਗਾ, ਗੱਡੀਆਂ ਨੂੰ ਰੋਕਿਆ ਜਾ ਰਿਹਾ ਹੈ। ਇੱਕ ਗੱਡੀ ਹੁਣ ਚੰਡੀਗੜ੍ਹ ਨੰਬਰ ਜਾ ਰਹੀ ਸੀਗੀ ਜਿਸ ਤੇ ਲਾਲ ਬੱਤੀ ਲੱਗੀ ਸੀਗੀ, ਉਹਨਾਂ ਦੀ ਵੀ ਪੂਰੇ ਕਾਗਜ਼ ਕੂਗਜ਼ ਚੈੱਕ ਕੀਤੇ ਗਏ ਹੈ। ਮੈਂ ਤਾਂ ਇਹੀ ਕਹਾਂਗਾ, ਠੰਡ ਬਹੁਤ ਹੈ, ਇਹ ਸਿਰਫ ਤੁਹਾਡੀ ਸੁਰੱਖਿਆ ਲਈ ਹੈਗੇ। ਤੇ ਮੈਂ ਨੌਜਵਾਨਾਂ ਨੂੰ, ਮਾਪੇ ਨੂੰ ਵੀ ਇਹ ਕਹਾਂਗਾ ਕਿ ਆਪਣੇ ਬੱਚਿਆਂ ਨੂੰ ਥੋੜ੍ਹਾ ਜਿਹਾ ਸਾਂਭ ਕੇ ਰੱਖੋ, ਕਿਉਂਕਿ ਉਹ ਸ਼ਹਿਰਾਂ 'ਚ ਆ ਕੇ ਹੁੱਲੜਬਾਜ਼ੀਆਂ ਕਰਦੇ ਆ, ਕਈ ਐਕਸੀਡੈਂਟ ਦਾ ਵੀ ਕਾਰਨ ਬਣਦਾ। ਠੰਡ ਬਹੁਤ ਹੈ ਤੇ ਆਪਣੇ ਘਰਾਂ 'ਚ ਬੈਠ ਕੇ ਨਵਾਂ ਸਾਲ ਮਨਾਇਆ ਜਾਵੇ। ਕੈਮਰਾਮੈਨ ਅਨਮੋਲ ਦੇ ਨਾਲ Pradeep Chaudhary, Action Punjab web news channel, Rajpura.